ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sabakzindgide ਅੱਜ ਹੈਗਾ ਜੀ 22ਵਾਂ ਦਿਨ, ਸਵਾਗਤ ਕਰਦੀ ਹਾਂ ਅੰਮ੍ਰਿਤ ਦੇ ਨਾਲ। ਸੋ sabakzindgide ਵਿੱਚ ਅੱਜ ਮੈਂ ਡਿਸਕਸ ਕਰਨ ਲੱਗੀ ਹਾਂ ਜੀ, ਮੈਨੂੰ ਲੱਗਿਆ ਕਿ ਮੈਂ ਉਹਨਾਂ ਗੱਲਾਂ ਦੀ ਚਰਚਾ ਕਰਾਂ ਜਿਹੜੀਆਂ ਮੈਂ ਆਪ ਆਪਣੇ ਪਿੰਡੇ ਤੇ ਹੰਢਾਈਆਂ ਨੇ ਤੇ ਜਿਨ੍ਹਾਂ ਦੇ ਬਾਰੇ ਬਹੁਤੇ ਲੋਕਾਂ ਨੂੰ ਭੁਲੇਖਾ ਵੀ ਹੁੰਦਾ ਹੈ ਕਿ ਕਿਹੋ ਜਿਹਾ ਹੁੰਦਾ ਹੈ, ਕਿਹੋ ਜਿਹਾ ਨਹੀਂ ਹੁੰਦਾ ਹੈਗਾ। ਜਦੋਂ ਤੁਸੀਂ ਬਾਹਰ ਆਉਣ ਦਾ, ਬਾਹਰਲੇ ਮੁਲਕਾਂ ਵੱਲ ਆਉਣ ਦਾ ਪਲਾਨ ਕਰਦੇ ਹੋ, ਚਾਹੇ ਤੁਸੀਂ ਕਰਦੇ ਪਏ ਹੋ, ਚਾਹੇ ਜੇ ਤੁਸੀਂ ਪੈਰੈਂਟਸ ਹੋ, ਤੁਹਾਡੇ ਬੱਚਿਆਂ ਬਾਰੇ ਤੁਸੀਂ ਇਹ ਗੱਲ ਸੋਚਦੇ ਪਏ ਹੋ, ਤੇ ਮੈਂ ਪਹਿਲੀ ਗੱਲ ਤੁਹਾਨੂੰ ਕਵਾਂਗੀ ਕਿ ਪਹਿਲੀ ਗੱਲ ਤੁਹਾਡੇ ਬੱਚੇ ਨੂੰ ਕੀ ਪਤਾ ਹੋਣੀ ਚਾਹੀਦੀ ਕਿ ਕੀ ਉਹ ਪਰਿਵਾਰ ਤੋਂ ਦੂਰ ਰਹਿ ਸਕਦਾ ਹੈਗਾ ਏ। ਮੈਂ ਇਸ ਗੱਲ ਵੱਲ ਬਿਲਕੁਲ ਵੀ ਡਿਸਕਸ਼ਨ ਨਹੀਂ ਕਰਾਂਗੀ ਕਿ ਕੀ ਬਾਹਰ ਆਉਣ ਦਾ ਰੁਝਾਨ ਉਹ ਚੰਗਾ ਹੈ ਜਾਂ ਮਾੜਾ ਹੈ, ਉਹ ਇੱਕ ਅਲੱਗ ਵਿਸ਼ਾ ਬਣ ਜਾਂਦਾ ਹੈ ਚਰਚਾ ਦਾ। ਪਰ ਮੈਂ ਗੱਲ ਕਰਾਂਗੀ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜੇ ਤੁਸੀਂ ਬਾਹਰ ਆਉਣਾ ਚਾਹੁੰਦੇ ਹੋ, ਜੇ ਤੁਸੀਂ ਮਨ ਬਣਾ ਲਿਆ ਹੈਗਾ ਏ ਬਾਹਰ ਆਉਣ ਦਾ। ਤਾਂ ਪਹਿਲੀ ਗੱਲ ਹੈਗੀ ਏ ਤੁਹਾਡਾ ਆਪਣਾ ਜਿਹੜਾ ਤੁਸੀਂ ਆਪਣੇ ਆਪ ਨੂੰ ਮੈਂਟਲੀ ਪ੍ਰਿਪੇਅਰ ਕਰਨਾ ਕਿ ਤੁਸੀਂ ਆਪਣੇ ਪਰਿਵਾਰ ਤੋਂ ਦੂਰ ਜਾ ਰਹੇ ਹੋ ਤੇ ਕੀ ਤੁਸੀਂ ਆਪਣੇ ਪਰਿਵਾਰ ਤੋਂ ਬਿਨਾਂ ਰਹਿ ਸਕਦੇ ਹੋ। ਕਿਉਂਕਿ ਮੈਂ ਪਹਿਲੀ ਗੱਲ ਇੱਥੇ ਬਹੁਤੇ ਜਿਹੜੇ ਨੇ ਬੱਚੇ ਬੱਚੀਆਂ ਦੇਖੇ ਨੇ ਜਿਹੜੇ ਕਿ ਪਰਿਵਾਰ ਤੋਂ ਦੂਰ ਕਦੇ ਨਹੀਂ ਗਏ ਹੁੰਦੇ ਹੈਗੇ ਤੇ ਜਦੋਂ ਇੱਥੇ ਆਉਂਦੇ ਨੇ ਤੇ ਉਹਨਾਂ ਨੂੰ ਹੋਮ ਸਿਕਨੈਸ ਜਿਹੜੀ ਆ ਉਹ ਬਹੁਤ ਫੀਲ ਹੁੰਦੀ ਏ। ਤੇ ਇਹ ਕਹਿਣ ਨੂੰ ਛੋਟੀ ਗੱਲ ਲੱਗਦੀ, ਪਰ ਜਦੋਂ ਤੁਹਾਡੇ ਨਾਲ ਵਾਪਰਦੀ ਏ ਤਾਂ ਉਦੋਂ ਇਹ ਬਹੁਤ ਵੱਡੀ ਗੱਲ ਹੋ ਜਾਂਦੀ ਏ। ਤੇ ਦੂਜੀ ਗੱਲ ਕਿ ਤੁਹਾਡੀ ਸਿਹਤ ਪੱਖੋਂ ਤੁਸੀਂ ਕਿਹੋ ਜਿਹੇ ਹੈਗੇ ਹੋ, ਕਿਉਂਕਿ ਇੱਥੇ ਆ ਕੇ ਸਿਹਤ ਬਹੁਤ ਜ਼ਰੂਰੀ ਹੋ ਜਾਂਦੀ ਏ। ਤੁਸੀਂ ਇੱਥੇ ਮੈਡੀਕਲ ਫੈਸਿਲਿਟੀਜ਼ ਆਪਾਂ ਕਹਿ ਦਿੰਦੇ ਹਾਂ ਕਿ ਬਾਹਰਲੇ ਮੁਲਕਾਂ ਵਿੱਚ ਵਧੀਆ ਨੇ, ਬਟ ਇੱਥੇ ਇੱਕ ਗੱਲ ਦੇ ਉੱਪਰ ਬਹੁਤ ਫੋਕਸ ਕੀਤਾ ਜਾਂਦਾ ਹੈ। ਜਿਵੇਂ ਇੰਡੀਆ ਦੇ ਵਿੱਚ ਆਪਾਂ ਨੂੰ ਭੱਜ ਕੇ ਦਵਾਈ ਲੈ ਆਉਂਦੇ ਹਾਂ ਨਾ ਆਪਾਂ ਜਾ ਕੇ ਕਿ ਬੁਖਾਰ ਚੜ੍ਹਿਆ ਦਵਾਈ ਲੈਣ ਦੀ, ਜ਼ੁਕਾਮ ਹੋਇਆ ਤੇ ਦਵਾਈ ਲੈਣ ਦੀ, ਇੱਥੇ ਉਹ ਸਿਸਟਮ ਨਹੀਂ ਹੁੰਦਾ ਹੈਗਾ। ਇੱਥੇ ਤੁਸੀਂ ਦਵਾਈ ਲੈਣ ਜਾਓਗੇ, ਤੁਹਾਨੂੰ ਉਹ ਕਹਿਣਗੇ ਕਿ ਤੁਹਾਡੀ ਬਾਡੀ ਜਿਹੜੀ ਹੈਗੀ ਕਿ ਐਂਟੀਬਾਇਓਟਿਕਸ ਤੁਹਾਡੀ ਬਾਡੀ ਆਪਣੇ ਆਪ ਪ੍ਰੋਡਿਊਸ ਕਰਦੀ ਏ ਤੇ ਤੁਹਾਨੂੰ ਆਪਣੀ ਬਾਡੀ ਨੂੰ ਟਾਈਮ ਦੇਣਾ ਪਵੇਗਾ ਹੀਲ ਕਰਨ ਵਾਸਤੇ, ਤੇ ਜੋ ਕਿ ਆਪਣੀ ਬਾਡੀ ਇਸ ਚੀਜ਼ ਲਈ ਯੂਜ਼ ਟੂ ਨਹੀਂ ਹੁੰਦੀ ਹੈਗੀ ਉੱਥੇ। ਮੈਨੂੰ ਯਾਦ ਏ ਮੇਰੀ ਬੇਟੀ ਨੂੰ ਇੱਕ ਵਾਰੀ ਰਾਤ ਨੂੰ ਮਤਲਬ ਵੋਮਿਟਸ ਹੋਈਆਂ ਤੇ ਮੈਂ ਐਮਰਜੈਂਸੀ ਫੋਨ ਕੀਤਾ ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਵੋਮਿਟ ਦਾ ਕਲਰ ਕੀ ਹੈ, ਡਾਰਕ ਬਰਾਊਨ ਐਂਡ ਹੈ, ਤੇ ਮੈਂ ਕਿਹਾ ਕਿ ਨਾਰਮਲ ਕਲਰ ਆ। ਤੇ ਕਹਿੰਦੇ ਸਾਹ ਲੈ ਰਿਹਾ ਬੱਚਾ? ਮੈਂ ਕਿਹਾ ਹਾਂਜੀ। Then it's okay, paracetamol ਦੇਵੋ ਤੇ ਬੱਚੇ ਨੂੰ ਹਾਈਡਰੇਟ ਰੱਖੋ, that's it, 24 hours wait ਕਰੋ। ਜੇ ਉਸ ਤੋਂ ਬਾਅਦ ਵੀ ਨਹੀਂ ਠੀਕ ਹੁੰਦੀਆਂ ਹੈਗੀਆਂ ਤਾਂ ਤੁਸੀਂ ਸਾਨੂੰ ਦੁਬਾਰਾ ਕੰਟੈਕਟ ਕਰ ਸਕਦੇ ਹੋ ਜਾਂ ਜੀਪੀ ਨੂੰ ਕੰਟੈਕਟ ਕਰ ਸਕਦੇ ਹੋ, ਆਪਣੇ ਡਾਕਟਰ ਨੂੰ, ਜਨਰਲ ਪ੍ਰੈਕਟੀਸ਼ਨਰ ਨੂੰ। ਤਾਂ ਮੈਨੂੰ ਇਹ ਗੱਲ ਉਸ ਟਾਈਮ ਸੋਚ ਕੇ ਲੱਗਿਆ ਕਿ ਜੇ ਅਸੀਂ ਇੰਡੀਆ ਹੁੰਦੇ ਤਾਂ ਅਸੀਂ ਭੱਜ ਕੇ ਬੱਚੇ ਨੂੰ ਹਸਪੀਟਲ ਲੈ ਜਾਂਦੇ ਤੇ ਪਤਾ ਨਹੀਂ ਕਿਹੜੇ-ਕਿਹੜੇ ਇਲਾਜ ਅਸੀਂ ਕਰਵਾ ਲੈਂਦੇ ਉਸ ਰਾਤ। ਪਰ ਇੱਥੇ ਸਿਰਫ ਉਹਨਾਂ ਨੇ ਟਾਈਮ ਦਿੱਤਾ ਕਿ ਆਪਣੀ ਬਾਡੀ ਨੂੰ ਟਾਈਮ ਦੇਵੋ ਹੀਲ ਕਰਨ ਵਾਸਤੇ, ਤਾਂ ਤੁਸੀਂ ਆਪਣੇ ਆਪ ਠੀਕ ਹੋ ਜਾਓਗੇ, ਹਨਾ। ਇਹ ਚੀਜ਼ ਦਾ ਇੱਥੇ ਆ ਕੇ ਬਹੁਤ ਫਰਕ ਪੈਂਦਾ ਜੇ ਤੁਹਾਡੀ ਬਾਡੀ ਇਹ ਚੀਜ਼ ਲਈ ਯੂਜ਼ ਟੂ ਨਹੀਂ ਹੈਗੀ, ਜੇ ਤੁਸੀਂ ਦਵਾਈਆਂ ਤੇ ਲੱਗੇ ਹੋਏ ਹੋ ਜਾਂ ਤੁਹਾਨੂੰ ਇੰਜ ਲੱਗਦਾ ਹੈਗਾ ਕਿ ਦਵਾਈਆਂ ਦੇ ਸਿਰ ਤੇ ਤੁਸੀਂ ਚੱਲਦੇ ਪਏ ਹੋ ਤੇ ਇੱਥੇ ਆ ਕੇ ਤੁਸੀਂ ਬਿਨਾਂ ਦਵਾਈਆਂ ਤੋਂ ਰਹਿ ਲੋਗੇ ਜਾਂ ਹਰ ਵਾਰੀ ਤੁਸੀਂ ਦਵਾਈਆਂ ਮੰਗਾਇਆ ਕਰੋਗੇ, ਤੇ ਮਤਲਬ ਨਾਰਮਲ ਤੁਹਾਨੂੰ ਜ਼ੁਕਾਮ ਬੁਖਾਰ ਜੋ ਵੀ ਹੋਏਗਾ, ਤੁਹਾਡੀ ਬਾਡੀ ਆਟੋਮੈਟਿਕਲੀ ਉਹਨੂੰ ਠੀਕ ਕਰੇਗੀ। ਵੱਧ ਤੋਂ ਵੱਧ ਤੁਸੀਂ ਆਪਣਾ ਜੇ ਤੁਹਾਡੀ ਬਾਡੀ ਪੇਨ ਹੈ ਤਾਂ ਪੇਨ ਕਿਲਰ ਲੈ ਲੋਗੇ ਜਾਂ ਕੁਛ ਵੀ ਇੱਦਾਂ ਦਾ ਉਹ ਨਾਰਮਲ। ਇਸ ਤੋਂ ਇਲਾਵਾ ਤੁਹਾਨੂੰ ਆਪਣੇ ਇਨਕਮ ਐਂਡ ਐਕਸਪੈਂਸਿਸ ਦਾ ਜਿਹੜਾ ਹੈਗਾ ਏ, ਉਹ ਪੂਰਾ ਤੁਹਾਡੇ ਦਿਮਾਗ ਦੇ ਵਿੱਚ ਇੱਕ ਐਸਟੀਮੇਟ ਹੋਣਾ ਚਾਹੀਦਾ ਹੈਗਾ ਏ ਕਿ ਕੀ ਮੇਰੇ ਉੱਥੇ ਜਾ ਕੇ ਐਕਸਪੈਂਸਿਸ ਹੋਣ ਵਾਲੇ ਨੇ, ਕੀ ਮੇਰੀ ਯੂਨੀਵਰਸਿਟੀ ਫੀਸ ਹੋਏਗੀ ਤੇ ਕਿੱਦਾਂ ਮੈਂ ਆਪਣੇ ਐਕਸਪੈਂਸਿਸ ਨੂੰ ਕਵਰ ਕਰਨਾ ਹੈਗਾ ਏ, ਕਿ ਮੈਂ ਜਿੰਨਾ ਕੁ ਕੰਮ ਮੈਨੂੰ ਅਲਾਊਡ ਹੈਗਾ ਏ ਓਨੇ 'ਚ ਮੈਂ ਆਪਣਾ ਪੂਰਾ ਕਰ ਲਵਾਂਗਾ। ਓਨੇ ਦੇ ਵਿੱਚ ਮੈਨੇਜ ਜ਼ਰੂਰ ਹੋ ਜਾਂਦਾ ਹੈ, ਪਰ ਸ਼ੁਰੂ ਦੇ ਜਿਹੜੇ 2-3 ਮਹੀਨੇ ਹੁੰਦੇ ਨੇ, ਉਹ ਕੰਮ ਲੱਭਣਾ ਕਰਨਾ ਬਹੁਤ ਔਖਾ ਹੁੰਦਾ ਏ। ਉਹਦੇ ਵਾਸਤੇ ਤੁਸੀਂ ਆਪਣੇ ਆਪ ਨੂੰ ਮੈਂਟਲੀ ਪ੍ਰਿਪੇਅਰ ਕਰਕੇ ਆਇਆ ਕਰੋ। ਤੇ ਜਦੋਂ ਆਪਾਂ ਇੰਡੀਆ ਤੋਂ ਆਉਂਦੇ ਹਾਂ ਨਾ, ਤੇ ਆਪਣੇ ਦਿਮਾਗ ਦੇ ਵਿੱਚ ਕੀ ਹੁੰਦਾ ਕਿ ਅਸੀਂ ਬਾਹਰ ਆ ਗਏ ਤਾਂ ਅਸੀਂ ਅਮੀਰੀ ਨੂੰ ਜਾ ਕੇ ਟੱਚ ਕਰ ਲੈਣਾ, ਅਸੀਂ ਜਹਾਜ਼ ਦੀ ਸੀਟ ਤੇ ਬੈਠੇ ਹਾਂ ਤੇ ਪਤਾ ਨਹੀਂ ਅਸੀਂ ਕਿਹੜੇ ਅਰਸ਼ਾਂ ਤੇ ਬਹਿ ਗਏ ਹਾਂ ਤੇ ਅਸੀਂ ਜਾ ਕੇ ਅਮੀਰੀ ਨੂੰ ਟੱਚ ਕਰ ਲੈਣਾ। ਇਹੋ ਜਿਹਾ ਕੁਛ ਨਹੀਂ ਹੁੰਦਾ ਹੈਗਾ। ਈਵਨ ਦੋ ਤੁਹਾਡੀ ਇੱਕ ਨਵੀਂ ਲਾਈਫ, ਨਵਾਂ ਸਟਰਗਲ ਇੱਥੇ ਆ ਕੇ ਸ਼ੁਰੂ ਹੋ ਜਾਂਦਾ ਹੈਗਾ ਏ। ਕਈ ਲੋਕ ਕਹਿੰਦੇ ਨੇ ਕਿ ਇੰਨੀਆਂ ਸੱਚਾਈਆਂ ਦੱਸਣੀਆਂ ਜਿਹੜੀਆਂ ਹੈਗੀਆਂ ਨੇ, ਜਿਹੜੇ ਲੋਕੀ ਆਉਂਦੇ ਪਏ ਨੇ ਉਹਨਾਂ ਨੂੰ ਡਰਾਉਣ ਦਾ ਕੰਮ ਹੁੰਦਾ ਹੈ, ਪਰ ਨਹੀਂ, ਇਹਦੇ 'ਚ ਮੈਂ ਡਰਾਉਣ ਵਾਲਾ ਕੋਈ ਕੰਮ ਨਹੀਂ ਕਰਦੀ ਪਈ ਹੈਗੀ। ਆਪਣੇ ਆਪ ਨੂੰ ਮੈਂਟਲੀ ਪ੍ਰਿਪੇਅਰ ਕਰਕੇ ਆਇਆ ਕਰੋ, ਫਿਜ਼ੀਕਲੀ ਐਂਡ ਮੈਂਟਲੀ ਪ੍ਰਿਪੇਅਰ ਕਰਕੇ ਆਇਆ ਕਰੋ। ਮੈਂ ਨਾ ਅੱਜ ਗੁਰਪ੍ਰੀਤ ਘੁੱਗੀ ਦੀ ਇੱਕ ਰੀਲ ਦੇਖਦੀ ਪਈ ਸੀ ਤੇ ਉਸ ਰੀਲ ਦੇ ਵਿੱਚ ਉਹ ਕਹਿੰਦੇ ਕਿ ਹਰੇਕ ਜਿਹੜਾ ਗਰੀਬ ਮਾਂ-ਬਾਪ ਹੁੰਦਾ ਹੈ ਨਾ, ਉਹ ਚਾਹੁੰਦਾ ਕਿ ਮੇਰੇ ਬੱਚੇ ਨੂੰ ਕੁਛ ਨਾ ਕੁਛ ਅਮੀਰੀ ਦਾ ਟੱਚ ਜ਼ਰੂਰ ਪਤਾ ਲੱਗੇ। ਉਹ ਆਪਣੀ ਪੂਰੀ ਕੋਸ਼ਿਸ਼ ਕਰਦਾ, ਚਾਹੇ ਮੈਂ ਉਹਨੂੰ ਕਿਸੇ ਮਹਿੰਗੇ ਰੈਸਟੋਰੈਂਟ 'ਚੋਂ ਕੁਛ ਖਵਾ ਲਿਆਵਾਂ ਜਾਂ ਕੁਛ ਵੀ ਉਹਦੇ ਲਈ ਸਪੈਸ਼ਲ ਕਰਦਾ, ਜਿਹਦੇ ਨਾਲ ਉਹਨੂੰ ਲੱਗੇ ਕਿ ਹਾਂ, ਮੇਰਾ ਬਾਪ ਗਰੀਬ ਹੋ ਕੇ ਵੀ ਮੈਨੂੰ ਅਮੀਰੀ ਦੇ ਜਿਹੜਾ ਹੈਗਾ ਏ ਉਹ ਫੈਸਿਲਿਟੀਜ਼ ਦੇ ਰਿਹਾ ਹੈਗਾ ਏ। ਪਰ ਇੱਕ ਅਮੀਰ ਬਾਪ ਕਦੀ ਵੀ ਆਪਣੇ ਧੀਆਂ ਪੁੱਤਰਾਂ ਨੂੰ ਗਰੀਬੀ ਦੀ ਝਾਕ ਨਹੀਂ ਦਿਖਾਉਂਦਾ ਹੈਗਾ। ਤੇ ਉਹ ਗੱਲ ਬਿਲਕੁਲ ਸੱਚੀ ਹੈਗੀ ਹੈ ਤੇ ਜਿਹੜੀ ਕਿ ਹੋਣੀ ਵੀ ਚਾਹੀਦੀ ਹੈਗੀ ਏ, ਕਿਉਂਕਿ ਇੱਥੇ ਸਿਰਫ ਉਹੀ ਆਉਂਦੇ ਨੇ ਜਿਨ੍ਹਾਂ ਦੇ ਪੱਲੇ ਕੁਛ ਹੁੰਦਾ ਏ, ਪਰ ਇੱਥੇ ਜਦੋਂ ਆਉਂਦੇ ਨੇ ਤਾਂ ਉਹਨਾਂ ਦਾ ਬਿਲਕੁਲ ਹੀ ਉਲਟ ਹੋ ਜਾਂਦਾ ਲਾਈਫ ਸਟਾਈਲ। ਤੇ ਉਹ ਗਰੀਬੀ ਉਹਨਾਂ ਨੇ ਕਦੀ ਉੱਥੇ ਵੇਖੀ ਨਹੀਂ ਹੁੰਦੀ ਹੈਗੀ ਜਿਹੜੀ ਗਰੀਬੀ ਉਹਨਾਂ ਨੂੰ ਇੱਥੇ ਆ ਕੇ ਵੇਖਣੀ ਪੈਂਦੀ ਹੈਗੀ ਹੈ, ਕਿਉਂਕਿ ਇੱਥੇ ਉਹ ਗਰੀਬੀ ਰੇਖਾ ਵਿੱਚ ਆਉਂਦੇ ਨੇ ਜਿਨ੍ਹਾਂ ਦੇ ਕੋਲ ਕੰਮ ਨਹੀਂ ਹੈਗਾ। ਕਿਉਂਕਿ ਇੱਥੇ ਕੋਈ ਸਾਡੀ ਬੱਝਵੀਂ ਇਨਕਮ ਨਹੀਂ ਹੈਗੀ ਕਿ ਸਾਨੂੰ 6 ਮਹੀਨੇ ਬਾਅਦ ਜ਼ਮੀਨ ਦਾ ਠੇਕਾ ਆਉਣਾ ਹੈ ਜਾਂ ਮਹੀਨੇ ਬਾਅਦ ਸਾਡੇ ਡੈਡੀ ਦੀ ਤਨਖਾਹ ਆਉਣੀ ਹੈ। ਨਹੀਂ, ਇੱਥੇ ਤੁਹਾਡੀ ਆਪਣੀ ਇਨਕਮ ਸੋਰਸਿਸ ਦੇ ਉੱਪਰ ਤੁਹਾਡੇ ਖਰਚੇ ਚੱਲਣੇ ਨੇ। ਉਹਨਾਂ ਦੀ ਇਨਕਮ ਸੋਰਸਿਸ, ਉਹ ਭਾਵੇਂ ਉੱਥੇ ਵੱਧ ਅਮੀਰ ਹੋਣ, ਤੁਹਾਨੂੰ ਇੱਥੇ ਕੋਈ ਫਰਕ ਨਹੀਂ ਪੈਣਾ ਹੈਗਾ। ਕੁਛ ਮਾਂ-ਪਿਓ ਹੁੰਦੇ ਨੇ ਜਿਹੜੇ ਪਿੱਛੋਂ ਪੈਸੇ ਭੇਜ ਦਿੰਦੇ ਨੇ, ਪਰ ਉਹ ਵੀ ਬੜੇ ਔਖੇ ਹੋ ਕੇ ਭੇਜਦੇ ਨੇ, ਭਾਵੇਂ ਪਿੱਛੇ ਬਹੁਤ ਅਮੀਰ ਹੁੰਦੇ ਨੇ, ਕਿਉਂਕਿ ਜਦੋਂ ਇੱਥੋਂ ਭੇਜਨੇ ਆਪਾਂ ਇੱਕ ਦੇ 100, 110 ਬਣਨੇ ਜਿਹੜੇ ਨੇ ਉਹ ਬੜੇ ਸੌਖੇ ਨੇ, ਪਰ ਜਦੋਂ ਉੱਥੋਂ 100 ਤੇ 110 ਦਾ ਇੱਕ ਬਣਦਾ ਨਾ ਇੱਥੇ ਆ ਕੇ, ਪਤਾ ਫੇਰ ਲੱਗਦਾ ਜਦੋਂ ਐਕਸਪੈਂਸਿਸ ਸਾਨੂੰ ਪਿੱਛੋਂ ਮੰਗਵਾਉਣੇ ਪੈਂਦੇ ਨੇ।
ਤੇ ਪਰਮਾਤਮਾ ਦੀ ਕਿਰਪਾ ਰਵੇ ਕਿ ਕਿਸੇ ਨੂੰ ਵੀ ਆਪਣੇ ਐਕਸਪੈਂਸਿਸ ਪਿੱਛੋਂ ਨਾ ਮੰਗਵਾਉਣੇ ਪੈਣ ਤੇ ਇੰਨਾ ਕੁ ਆਪਣੇ ਆਪ ਨੂੰ ਕਾਬਿਲ ਜ਼ਰੂਰ ਬਣਾ ਕੇ ਆਇਆ ਕਰੋ। ਤੇ ਕਾਬਿਲ ਮੈਂ ਇੱਥੇ ਗੱਲ ਕਰਦੀ ਹਾਂ, ਇੱਥੇ ਉਹ ਬੰਦਾ ਕਾਬਿਲ ਹੈਗਾ ਏ ਜਿਹਨੇ ਉੱਥੇ ਸਟਰਗਲ ਕੀਤਾ ਹੋਵੇ। ਜੇ ਮੈਂ ਗੱਲ ਕਰਾਂ ਕਿ ਜੇ ਮਾਪੇ ਬਾਹਰ ਭੇਜਣ ਤੋਂ ਪਹਿਲਾਂ, ਜੇ ਤੁਸੀਂ ਮੰਨ ਲਓ ਕਿਤੇ ਪਿੰਡ 'ਚ ਰਹਿੰਦੇ ਹੋ ਜਾਂ ਛੋਟੇ ਸ਼ਹਿਰ 'ਚ ਰਹਿੰਦੇ ਹੋ, ਤਾਂ ਆਪਣੇ ਬੱਚੇ ਨੂੰ ਜੇ ਤੁਸੀਂ 2-3 ਮਹੀਨੇ ਵਾਸਤੇ ਜਾਂ 1 ਸਾਲ ਵਾਸਤੇ ਵੀ, ਚਾਹੇ ਉਹਨੇ ਪਲੱਸ 2 ਕਰ ਲਈ ਹੈ, ਆਇਲਸ ਵਗੈਰਾ ਕਰਵਾਉਣ ਤੋਂ ਬਾਅਦ ਜਾਂ ਆਇਲਸ ਕਰਨ ਤੋਂ ਪਹਿਲਾਂ ਜੇ ਤੁਸੀਂ ਬਾਹਰ ਭੇਜਣ ਦਾ ਇਰਾਦਾ ਹੈਗਾ ਏ ਉਹਨਾਂ ਨੂੰ, ਤੇ ਤੁਸੀਂ ਕਿਸੇ ਦਿੱਲੀ ਜਾਂ ਚੰਡੀਗੜ੍ਹ ਵਰਗੇ ਸ਼ਹਿਰ 'ਚ ਭੇਜੋ ਤੇ ਉੱਥੇ ਜਾ ਕੇ ਜਦੋਂ ਫੂਡ ਡਿਲੀਵਰੀਜ਼ ਕਰਨ, ਉਹਨਾਂ ਨੂੰ ਕੋਈ ਐਕਸਪੈਂਸਿਸ ਨਾ ਭੇਜੋ ਉੱਥੇ। ਜਦੋਂ ਆਪਣੇ ਖਰਚੇ ਆਪ ਉਸ ਸ਼ਹਿਰ ਦੇ ਅਕੋਰਡਿੰਗ ਚਲਾਉਣੇ ਸਿੱਖ ਜਾਣ ਨਾ, ਫਿਰ ਉਹ ਬਾਹਰ ਆ ਕੇ ਵੀ ਕਾਮਯਾਬ ਹੋ ਜਾਣਗੇ। ਸੋ ਜੇ ਤੁਸੀਂ ਲੱਗਦਾ ਵੀ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ, ਤਾਂ ਪਹਿਲਾਂ ਉੱਥੇ ਕੋਈ ਛੋਟਾ-ਮੋਟਾ ਕੰਮ ਕਰਕੇ ਜ਼ਰੂਰ ਵੇਖਿਆ ਕਰੋ ਕਿ ਕੀ ਅਸੀਂ ਕਰ ਸਕਦੇ ਹਾਂ ਇਹੋ ਜਿਹੇ ਕੰਮ। ਬਹੁਤੇ ਲੋਕ ਹੁੰਦੇ ਨੇ ਉੱਥੇ, ਉਹਨਾਂ ਨੇ ਬਿਲਕੁਲ ਸਟਰਗਲ ਨਹੀਂ ਕੀਤਾ ਹੁੰਦਾ, ਜਦੋਂ ਇੱਥੇ ਆ ਕੇ ਕਰਨਾ ਪੈਂਦਾ ਇੱਕਦਮ, ਉਹ ਕਰ ਤਾਂ ਲੈਂਦੇ ਨੇ, ਬਟ ਕਿਤੇ ਨਾ ਕਿਤੇ ਮੈਂਟਲੀ ਅਪਸੈਟ ਰਹਿੰਦੇ ਨੇ ਕਿ ਇਹ ਮੈਂ ਕੀ ਕਰ ਰਿਹਾ ਵਾਂ, ਇਹ ਮੇਰੇ ਕੰਮ ਲਾਇਕ ਦਾ ਨਹੀਂ ਹੈਗਾ, ਜਾਂ ਕੁਛ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਚੱਲ ਰਿਹਾ ਹੁੰਦਾ ਏ। ਸੋ ਉਹਨਾਂ ਚੀਜ਼ਾਂ ਤੋਂ ਜੇ ਤੁਸੀਂ ਬਚਾਉਣਾ ਚਾਹੁੰਦੇ ਹੋ ਤਾਂ ਆਪਣੇ ਬੱਚੇ ਨੂੰ ਥੋੜ੍ਹੀ ਬਹੁਤ ਗਰੀਬੀ ਉੱਥੇ ਵੀ ਵਿਖਾਓ, ਉਹਨੂੰ ਉਸ ਦਾਇਰੇ ਦੇ ਵਿੱਚ ਲੈ ਕੇ ਜਾਓ ਜਿੱਥੇ ਉਹ ਆਪਣੇ ਖਰਚੇ ਆਪਣੀ ਇਨਕਮ ਦੇ ਅਕੋਰਡਿੰਗਲੀ ਕਰ ਸਕੇ, ਕਿਸੇ ਬੇਗਾਨੇ ਸ਼ਹਿਰ ਵਿੱਚ ਜਾ ਕੇ, ਕਿਉਂਕਿ ਉੱਥੇ ਕੋਈ ਵੀਜ਼ਾ ਨਹੀਂ ਲੈਣਾ ਪੈਣਾ ਹੈਗਾ, ਪਰ ਐਟਲੀਸਟ ਉਹ ਆਪਣੇ ਖਰਚੇ ਚੱਕਣਾ ਉੱਥੋਂ ਸਿੱਖ ਜਾਏਗਾ। ਸੋ ਆਪਣੇ ਬੱਚੇ ਨੂੰ ਪ੍ਰਿਪੇਅਰ ਕਰਕੇ ਭੇਜੋ ਤੇ ਸਿਰਫ ਉਹਨੂੰ ਸੁਪਨੇ ਨਾ ਦਿਖਾਓ, ਉਹਨੂੰ ਇਹ ਚੀਜ਼ਾਂ ਬਾਰੇ ਵੀ ਦੱਸੋ ਕਿ ਤੈਨੂੰ ਕਿਹੜੀਆਂ-ਕਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੇ ਲਾਸਟ ਗੱਲ ਜਿਹੜੀ ਹੈਗੀ ਉਹ ਹੈਗੀ ਕਿ ਤੈਨੂੰ ਕਿਹੜੇ-ਕਿਹੜੇ ਲੋਕਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਦੁਨੀਆ ਵਿੱਚ ਕਿਹੋ ਜਿਹੀ ਤਰ੍ਹਾਂ ਦੇ ਲੋਕ ਹੁੰਦੇ ਨੇ, ਜਿਹੜੇ ਸਿਰਫ ਕੁਝ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਤੁਹਾਨੂੰ ਸਿਰਫ ਆਪਣੇ ਮਤਲਬ ਵਾਸਤੇ ਵਰਤਣਗੇ। ਤੁਸੀਂ ਉਹਨਾਂ ਲੋਕਾਂ ਦੇ ਨਾਲ ਵਾਹ ਕਿੰਨਾ ਕੁ ਪਾਉਣਾ ਹੈਗਾ ਹੈ, ਕਿਉਂਕਿ ਵਾਹ ਤੁਹਾਨੂੰ ਇੱਥੇ ਹਰੇਕ ਨਾਲ ਪਾਉਣਾ ਪਵੇਗਾ। ਤੁਸੀਂ ਉਹਨਾਂ ਨਾਲ ਕਿੰਨਾ ਕੁ ਵਾਹ ਪਾਉਣਾ ਹੈਗਾ, ਕਿੱਥੋਂ ਤੱਕ ਤੁਸੀਂ ਪਹੁੰਚ ਕਰਨੀ ਹੈਗੀ ਉਹਨਾਂ ਦੇ ਨਾਲ, ਇਹ ਚੀਜ਼ਾਂ ਆਪਣੇ ਬੱਚਿਆਂ ਨੂੰ ਸਿਖਾ ਕੇ ਭੇਜਣੀਆਂ ਬਹੁਤ ਜ਼ਰੂਰੀ ਨੇ, ਜੇ ਤੁਸੀਂ ਆਪਣੇ ਬੱਚੇ ਦਾ ਪਲਾਨ ਕਰ ਰਹੇ ਹੋ ਕਿ ਤੁਸੀਂ ਉਹਨੂੰ ਬਾਹਰਲੇ ਮੁਲਕ 'ਚ ਭੇਜਣਾ ਚਾਹੁੰਦੇ ਹੋ। ਸੋ ਮੈਂ ਇੰਨਾ ਕੁ ਸਬਕ ਜਿਹੜਾ ਹੈਗਾ ਉਹ ਸਾਰਿਆਂ ਨੂੰ ਜ਼ਰੂਰ ਦਿੰਨੀ ਆ ਕਿ ਫਿਜ਼ੀਕਲੀ, ਮੈਂਟਲੀ ਆਪਣੇ ਬੱਚੇ ਨੂੰ ਪ੍ਰਿਪੇਅਰ ਕਰਕੇ ਭੇਜੋ। ਜੇ ਤੁਸੀਂ ਆਪ ਖੁਦ ਪਲਾਨ ਕਰ ਰਹੇ ਹੋ ਤਾਂ ਆਪਣੇ ਆਪ ਦੇ ਵਿੱਚ ਇਹ ਪ੍ਰੈਪਰੇਸ਼ਨ ਜ਼ਰੂਰ ਰੱਖਿਆ ਕਰੋ। ਇੱਥੇ ਆ ਕੇ ਤੁਸੀਂ ਕੀ ਕਰਨਾ ਹੈਗਾ ਏ, ਉਹ ਬਾਅਦ ਦੀ ਗੱਲ ਹੋਏਗੀ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਲਈ ਇਹ ਜਾਣਕਾਰੀ ਵਧੀਆ ਹੈਗੀ ਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਕਿਉਂਕਿ ਮੈਂ ਇਸ ਤੋਂ ਬਾਅਦ ਸੋਚ ਰਹੀ ਹਾਂ ਕਿ ਮੈਂ ਇੱਕ ਵੀਡੀਓ ਜਿਹੜੀ ਹੈਗੀ ਉਹ ਬਣਾਉਣੀ ਹੈਗੀ ਕਿ ਮੈਂ ਕਿਹੜੇ-ਕਿਹੜੇ ਲੋਕੀ ਜਿਹੜੇ ਨੇ ਉਹ ਮਤਲਬ ਇੱਥੇ ਆ ਕੇ ਕਿਹੜੇ-ਕਿਹੜੇ ਕੰਮਾਂ ਦੇ ਵਿੱਚ ਆਪਣੇ ਆਪ ਨੂੰ ਅਜਮਾ ਸਕਦੇ ਨੇ, ਕਿਹੜੇ ਕੰਮਾਂ ਦੇ ਵਿੱਚ ਤੁਸੀਂ ਜਿਹੜੇ ਉੱਥੋਂ ਸਿੱਖ ਕੇ ਆਓ, ਜਿਹੜੇ ਤੁਸੀਂ ਇੱਥੇ ਆ ਕੇ ਸਫਲ ਹੋ ਸਕਦੇ ਹੋ। ਸੋ ਇਸੇ ਸਬਕ ਦੇ ਨਾਲ ਅੱਜ ਦਾ sabakzindgide ਸਮਾਪਤ ਕਰਦੀ ਹਾਂ ਜੀ। ਉਮੀਦ ਕਰਦੀ ਹਾਂ ਤੁਹਾਨੂੰ ਸਬਕ ਚੰਗਾ ਲੱਗਿਆ ਹੋਵੇਗਾ। ਰੱਬ ਰਾਖਾ, ਟੇਕ ਕੇਅਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ।